ਮੇਰੇ ਕੋਲ ਨਾ ਹੋਰ ਨਹੀਂ ਸਹਿਆ ਜਾਣ ਡਿਆ। ਇਹ ਨਾ ਬੜਾ ਤੰਗ ਕਰਦੀਆਂ ਮੈਨੂੰ ਤਿੰਨੇ ਜਾਣੀਆਂ, ਬਹੁਤ ਬੇਇੱਜ਼ਤੀ ਕਰਦੀਆਂ। ਇਹ 'ਤੇ ਕੋਈ ਕਾਰਵਾਈ ਨਾ ਕਰਿਓ, ਆਣ ਕੇ ਮੈਨੂੰ ਫੂਕ ਕੇ ਚਲ ਜਿਓ ਜਲਦੀ। ਮੇਰਾ ਪਿੰਡ ਹੀ ਸਸਕਾਰ ਕਰ ਦਿਓ, ਮੇਰਾ ਇੱਥੇ ਨਾ ਕਰਿਓ, ਲੈ ਜਿਓ ਮੈਨੂੰ ਇੱਥੋਂ।
ਇੱਕ ਹੋਰ ਵਿਆਹੁਤਾ ਕੁੜੀ ਦੀ ਸਹੁਰੇ ਘਰ ਦੇ ਵਿੱਚ ਜਾਨ ਗਈ ਅਤੇ ਇਲਜ਼ਾਮ ਇੱਕ ਵਾਰੀ ਫਿਰ ਤੋਂ ਸਹੁਰੇ ਪਰਿਵਾਰ ਤੇ ਲੱਗੇ ਨੇ। ਇਸ ਪੂਰੀ ਘਟਨਾ ਦੀ ਬਕਾਇਦਾ ਇੱਕ ਆਡੀਓ ਸਾਹਮਣੇ ਆ ਰਹੀ ਹੈ, ਜਿਸ ਦੇ ਵਿੱਚ ਵਿਆਹੁਤਾ ਕੁੜੀ ਦੇ ਵੱਲੋਂ ਆਪਣੇ ਪੇਕੇ ਘਰ ਦੇ ਵਿੱਚ ਫੋਨ ਕਰਕੇ ਕਿਹਾ ਗਿਆ ਸੀ ਕਿ ਬਸ ਹੁਣ ਮੈਂ ਹੋਰ ਬਰਦਾਸ਼ਤ ਨਹੀਂ ਕਰ ਸਕਦੀ। ਇੱਥੇ ਰਹਿੰਦੀਆਂ ਉਸ ਦੀਆਂ ਨਨਾਣਾਂ ਉਸ ਨੂੰ ਨਿਤ ਦਿਨ ਤੰਗ ਪਰੇਸ਼ਾਨ ਕਰਦੀਆਂ ਸੀ, ਉਸ ਦਾ ਜਲੂਸ ਕੱਢਿਆ ਜਾਂਦਾ ਸੀ। ਕਦੇ ਛੋਟੀ ਨਨਾਣ ਤੇ ਕਦੇ ਵੱਡੀ ਨਨਾਣ ਉਸ ਨੂੰ ਤੰਗ ਪਰੇਸ਼ਾਨ ਕਰਦੀ ਸੀ। ਗਰਭਵਤੀ ਸੀ ਇਹ ਕੁੜੀ, ਜਿਸ ਦਾ ਨਾਮ ਰੁਪਿੰਦਰ ਕੌਰ ਹੈ। ਅੰਮ੍ਰਿਤਸਰ ਦੀ ਇਹ ਘਟਨਾ ਹੈ। ਉਸ ਦਾ ਪਤੀ ਐਸਜੀਪੀਸੀ ਮੁਲਾਜ਼ਮ ਹੈ, ਗੁਰਦੁਆਰਾ ਸਾਹਿਬ ਦੇ ਵਿੱਚ ਲੱਗਿਆ ਹੋਇਆ ਹੈ। ਇਹ ਕੁੜੀ ਖੁਦ ਗੁਰਸਿੱਖ ਸੀ ਅਤੇ ਸਵੇਰੇ ਨਿਤਨੇਮ ਕਰਨ ਤੋਂ ਬਾਅਦ ਜਦੋਂ ਉਹ ਹੇਠਾਂ ਨਹੀਂ ਆਈ ਆਪਣੇ ਕਮਰੇ ਦੇ ਵਿੱਚੋਂ, ਤਾਂ ਸਭ ਤੋਂ ਪਹਿਲਾਂ ਨਨਾਣ ਦੇ ਵੱਲੋਂ ਹੀ ਕਮਰੇ ਦੇ ਵਿੱਚ ਜਾ ਕੇ ਦੇਖਿਆ ਜਾਂਦਾ ਹੈ ਤੇ ਉੱਥੇ ਰੁਪਿੰਦਰ ਦੀ ਮ੍ਰਿਤਕ ਦੇਹ ਬਰਾਮਦ ਹੁੰਦੀ ਹੈ। ਕੁੜੀ ਦੇ ਪਰਿਵਾਰਕ ਮੈਂਬਰਾਂ ਨੂੰ ਸਹੁਰੇ ਨੇ ਸੂਚਿਤ ਕੀਤਾ ਤੇ ਜਦੋਂ ਉਹ ਇੱਥੇ ਪਹੁੰਚੇ ਤਾਂ ਉਹਨਾਂ ਦੇ ਵੱਲੋਂ ਇਲਜ਼ਾਮ ਲਗਾਏ ਗਏ। ਸਾਫ਼ ਸ਼ਬਦਾਂ ਦੇ ਵਿੱਚ ਹੀ ਕਹਿ ਦਿੱਤਾ ਗਿਆ ਕਿ ਸਾਡੀ ਧੀ ਨੂੰ ਮਾਰਨ ਵਾਲਾ ਕੋਈ ਹੋਰ ਨਹੀਂ, ਇਹਨਾਂ ਪਰਿਵਾਰਕ ਮੈਂਬਰਾਂ ਦੇ ਵਿੱਚੋਂ ਹੀ ਇੱਕ ਜਣਾ ਹੈ, ਕਿਉਂਕਿ ਉਹ ਸਾਨੂੰ ਦੱਸਦੀ ਸੀ, ਆਪਣੀ ਮਾਂ ਨੂੰ ਫੋਨ ਕਰਕੇ ਦੱਸਦੀ ਸੀ ਕਿ ਉਸ ਨੂੰ ਕਿੰਨਾ ਇੱਥੇ ਪਰੇਸ਼ਾਨ ਕੀਤਾ ਜਾਂਦਾ ਸੀ। ਮਾਂ ਵੀ ਇਹਨਾਂ ਸਾਰੀਆਂ ਗੱਲਾਂ ਤੋਂ ਤੰਗ ਆ ਚੁੱਕੀ ਸੀ, ਪਰ ਧੀ ਹਮੇਸ਼ਾ ਇਹੀ ਆਖਦੀ ਸੀ ਕਿ ਅਸੀਂ ਘਰ ਤੋਂ ਕੋਈ ਗੱਲ ਬਾਹਰ ਨਹੀਂ ਕੱਢਣਾ ਚਾਹੁੰਦੇ, ਪਰ ਮੇਰੀਆਂ ਨਨਾਣਾਂ ਨੇ ਜਿਹੜੀਆਂ, ਉਹ ਇੱਥੇ ਆ ਕੇ ਜਲੂਸ ਕੱਢਦੀਆਂ ਨੇ। ਇੱਕ ਆਡੀਓ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਰੁਪਿੰਦਰ ਇਹ ਆਖ ਰਹੀ ਹੈ ਕਿ ਮੇਰਾ ਅੰਤਿਮ ਸੰਸਕਾਰ ਇੱਥੇ ਨਾ ਕਰਿਓ, ਆਪਣੇ ਪਿੰਡ ਲਿਜਾ ਕੇ ਕਰਿਓ। ਇਹੋ ਜਿਹੇ ਸ਼ਬਦ ਜਦੋਂ ਕਿਸੇ ਨੂੰ ਕਹਿਣੇ ਪੈ ਜਾਣ ਤਾਂ ਤੁਸੀਂ ਸੋਚ ਸਕਦੇ ਹੋ ਕਿ ਉਹ ਵਿਅਕਤੀ, ਉਹ ਔਰਤ, ਉਹ ਕੁੜੀ ਆਪਣੇ ਸਹੁਰੇ ਘਰ ਦੇ ਵਿੱਚ ਕਿੰਨੀ ਦੁਖੀ ਹੋਣੀ ਹੈ। ਦੇਖਣ ਨੂੰ ਸਭ ਕੁਝ ਠੀਕ ਠਾਕ ਲੱਗਦਾ ਹੈ, ਬਾਹਰੋਂ ਸੁਖਾਲਾ ਜਾਪਦਾ ਹੈ ਕਿ ਕੁੜੀ ਇੱਕ ਚੰਗੇ ਘਰ ਪਰਿਵਾਰ ਦੇ ਵਿੱਚ ਵਿਆਹੀ ਹੋਈ ਹੈ। ਉਹ ਸੱਸ ਸਹੁਰਾ ਜੋ ਕਹਿੰਦੇ ਨੇ ਕਿ ਅਸੀਂ ਤੇਰੇ ਮਾਂ ਪਿਓ ਹਾਂ, ਉਹਨਾਂ ਦੇ ਵਿੱਚੋਂ ਕੋਈ ਵੀ ਅਜਿਹਾ ਸਲੂਕ ਨਹੀਂ ਕੀਤਾ ਜਾਂਦਾ। ਉਹ ਕੁੜੀਆਂ ਜੋ ਕਹਿੰਦੀਆਂ ਨੇ ਕਿ ਅਸੀਂ ਤੇਰੀਆਂ ਭੈਣਾਂ ਦੇ ਸਮਾਨ ਆ, ਉਹ ਨਨਾਣਾਂ, ਉਹਨਾਂ ਤੋਂ ਇਹ ਉਮੀਦ ਨਹੀਂ ਕੀਤੀ ਜਾ ਸਕਦੀ ਕਿ ਉਹ ਇੱਕ ਪਲ ਦੇ ਲਈ ਵੀ ਇਹਨਾਂ ਕੁੜੀਆਂ ਨੂੰ ਖੁਸ਼ ਦੇਖ ਸਕਣ। ਰੁਪਿੰਦਰ ਦੇ ਮਾਮਲੇ ਦੇ ਵਿੱਚ ਤਾਂ ਇਹੀ ਕੁਝ ਹੋਇਆ ਹੈ, ਕਿਉਂਕਿ ਉਸ ਦੀ ਆਡੀਓ ਖੁਦ ਆਪਣਾ ਦੁੱਖ ਦਰਦ ਅਤੇ ਉਸ ਘਰ ਦੀ ਸੱਚਾਈ ਬਿਆਨ ਕਰ ਰਹੀ ਹੈ, ਜਿਸ ਦੇ ਵਿੱਚ ਉਹ ਰੋਂਦੀ ਹੋਈ ਆਪਣੀ ਮਾਂ ਨੂੰ ਇਹੀ ਆਖ ਰਹੀ ਹੈ ਕਿ ਮੈਂ ਹੋਰ ਬਰਦਾਸ਼ਤ ਨਹੀਂ ਕਰ ਸਕਦੀ। 3 ਮਹੀਨੇ ਦੀ ਇਹ ਗਰਭਵਤੀ ਕੁੜੀ ਆਪਣੇ ਚੰਗੇ ਭਵਿੱਖ ਦੇ ਵੱਲ ਸੋਚ ਕੇ ਅੱਗੇ ਲੰਬੀ ਜ਼ਿੰਦਗੀ ਜਿਉ ਸਕਦੀ ਸੀ, ਜੇਕਰ ਉਸ ਨੂੰ ਪਰਿਵਾਰ ਦੇ ਵਿੱਚੋਂ ਥੋੜ੍ਹੀ ਜਿਹੀ ਵੀ ਖੁਸ਼ੀ ਮਿਲ ਰਹੀ ਹੁੰਦੀ ਜਾਂ ਫਿਰ ਉਸ ਨੂੰ ਉਮੀਦ ਹੁੰਦੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਭ ਕੁਝ ਠੀਕ ਹੋ ਜਾਣਾ ਹੈ। ਅੰਮ੍ਰਿਤਸਰ ਤੋਂ ਇਹ ਦੁਖਦ ਘਟਨਾ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਵਿਆਹੁਤਾ ਗੁਰਸਿੱਖ ਕੁੜੀ ਦੀ ਜਾਨ ਜਾਣ ਤੋਂ ਬਾਅਦ ਉਸ ਦਾ ਪੇਕਾ ਪਰਿਵਾਰ ਇਸ ਸਮੇਂ ਇਨਸਾਫ ਦੀ ਗੁਹਾਰ ਲਗਾ ਰਿਹਾ ਹੈ। ਆਖ ਰਿਹਾ ਹੈ ਕਿ ਸਹੁਰੇ ਪਰਿਵਾਰ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ। ਪੁਲਿਸ ਦਾ ਕਹਿਣਾ ਹੈ ਕਿ ਅਸੀਂ ਬਿਆਨ ਲੈ ਚੁੱਕੇ ਹਾਂ, ਜਾਂਚ ਪੜਤਾਲ ਕੀਤੀ ਜਾਵੇਗੀ ਅਤੇ ਉਸ ਦੇ ਅਨੁਸਾਰ ਹੀ ਅਗਲੀ ਕਾਰਵਾਈ ਹੋਣੀ।
ਹੈਲੋ ਅੰਮਾ, ਹਾਂ ਕੀ ਹਾਲ ਆ? ਮੈਂ ਵੀ ਠੀਕ ਆ।
ਬਸ ਮੇਰੇ ਕੋਲ ਨਾ ਹੋਰ ਨਹੀਂ ਸਹਿਆ ਜਾਣ ਡਿਆ। ਇਹ ਨਾ ਬੜਾ ਤੰਗ ਕਰਦੀਆਂ ਮੈਨੂੰ ਤਿੰਨੇ ਜਾਣੀਆਂ, ਬਹੁਤ ਬੇਇੱਜ਼ਤੀ ਕਰਦੀਆਂ ਆ। ਸਾਡੀ ਦੋਵਾਂ ਜੀਆਂ ਦੀ ਬਹੁਤ ਜ਼ਿਆਦਾ ਬੇਇੱਜ਼ਤੀ ਕਰਦੀਆਂ। ਪਹਿਲਾਂ ਨਿੱਕੀ ਨੇ ਕੀਤੀ, ਹੁਣ ਵੱਡੀ ਨੇ ਕੱਲ੍ਹ ਆਣ ਕੇ ਉਹ ਤਮਾਸ਼ਾ ਲਾਇਆ ਪਰਸੋਂ। ਸਾਡੀ ਕਦੀ ਘਰ ਚ ਬਾਰ-ਬਾਰ ਨਹੀਂ ਗਈ, ਇਹਨਾਂ ਨੇ ਬੜਾ ਤੰਗ ਕੀਤਾ। ਮੈਂ ਨਹੀਂ ਹੁਣ ਜੀਣਾ, ਪਰ ਅੱਗੇ ਤੇ ਕੋਈ ਕਾਰਵਾਈ ਨਾ ਕਰਿਓ, ਆਣ ਕੇ ਮੈਨੂੰ ਫੂਕ ਕੇ ਚਲ ਜਿਓ ਜਲਦੀ। ਮੇਰਾ ਪਿੰਡ ਹੀ ਸਸਕਾਰ ਕਰ ਦਿਓ, ਮੇਰਾ ਇੱਥੇ ਨਾ ਕਰਿਓ, ਲੈ ਜਿਓ ਮੈਨੂੰ ਇੱਥੋਂ। ਜੇ ਤੇ ਕਰਨਗੇ ਮੇਰੇ ਸਹੁਰੇ ਜੋੜਸੋਂ ਵਾਲੇ, ਇਹਨਾਂ ਨੇ ਨਹੀਂ ਕਰਨਾ, ਤੁਸੀਂ ਮੈਨੂੰ ਪਿੰਡ ਹੀ ਲੈ ਜਿਓ।
ਹਾਂਜੀ।
ਤੇ ਅੱਜ ਤੁਹਾਨੂੰ ਕਿੰਨੇ ਵਜੇ ਪਤਾ ਲੱਗਾ ਲੜਕੀ ਦੀ ਡੈਥ ਹੋਈ?
ਸਾਨੂੰ ਕੁਝ 8:30 ਵਜੇ ਪਤਾ ਲੱਗਾ ਆ। ਅਸੀਂ ਅੰਮ੍ਰਿਤਸਰ ਦਵਾਈ ਲੈਣ ਆਏ ਸੀਗੇ, ਉੱਥੇ ਹੀ ਫੋਨ ਆਇਆ ਵੀਰ ਜੀ ਹੋਣਾਂ ਦਾ ਕਿ ਅਰਪਿੰਦਰ ਦੀ ਡੈਥ ਹੋ ਗਈ ਹੈ।
ਤੇ ਸਹੁਰੇ ਪਰਿਵਾਰ ਵੱਲੋਂ ਪਰਿਵਾਰ ਨੂੰ ਫੋਨ ਕੀਤਾ ਗਿਆ ਲੜਕੀ ਵਾਲਿਆਂ ਨੂੰ, ਜਾਂ ਤੁਹਾਨੂੰ ਕੋਈ ਇਨਫੋਰਮ ਕੀਤਾ ਗਿਆ ਕਿ ਲੜਕੀ ਡੈਥ ਹੋਈ?
ਲੜਕੀ ਵਾਲੇ, ਮਤਲਬ ਉਹਦੇ ਸਹੁਰਾ ਸਾਹਿਬ ਨੇ ਕੀਤਾ ਸੀਗਾ ਫੋਨ ਵੀ ਅਰਪਿੰਦਰ ਦੀ ਹੈ।
ਉਹਨਾਂ ਨੇ ਕੀ ਦੱਸਿਆ ਕੀ ਹੋਇਆ?
ਉਹਨੇ ਦੱਸ ਸਾਨੂੰ ਨਹੀਂ ਪਤਾ। ਉਹ ਰੁਪਿੰਦਰ ਆਪ ਨਹੀਂ ਸੀ ਲੈਣ ਵਾਲੀ, ਉਹ ਤੇ ਬਾਣੀ ਨਾਲ ਜੁੜੀ ਹੋਈ ਸੀਗੀ, ਬਾਣੀ ਬਹੁਤ ਪੜ੍ਹਦੀ ਸੀ, ਅੰਮ੍ਰਿਤਧਾਰੀ ਕੁੜੀ ਸੀਗੀ।
ਕਿੰਨਾ ਚਿਰ ਹੋ ਗਿਆ ਸੀ ਵਿਆਹ ਨੂੰ?
ਉਹਦਾ ਸਵਾ ਸਾਲ ਹੋਇਆ ਸੀਗਾ ਵਿਆਹ ਨੂੰ।
ਤੇ ਪ੍ਰੈਗਨੈਂਟ ਵੀ ਸੀ?
ਹਾਂਜੀ, ਪ੍ਰੈਗਨੈਂਟ ਸੀਗੀ। ਕਿੰਨਾ 2.5-3 ਮਹੀਨੇ ਹੋ ਗਏ ਨੇ ਤੇ ਸੱਸ ਨਹੀਂ ਚਾਹੁੰਦੀ ਕਿ ਬੱਚਾ ਉਹਦੇ ਹੋਵੇ।
ਤੇ ਜਦੋਂ ਤੁਸੀਂ ਆ ਕੇ ਲੜਕੀ ਨੂੰ ਦੇਖਿਆ ਤੇ ਕੀ ਉਹਦੇ ਕੋਈ ਨਿਸ਼ਾਨ ਸਰੀਰ ਤੇ?
ਹਾਂਜੀ, ਉਹਦੇ ਨਿਸ਼ਾਨ ਗਲੇ ਵਿੱਚ ਨਿਸ਼ਾਨ ਆਏ ਆ, ਉਂਗਲਾਂ ਛੱਪੀਆਂ ਹੋਈਆਂ ਨੇ ਤੇ ਉਸ ਨੂੰ ਮਾਰ ਦਿੱਤਾ ਗਿਆ। ਪਤਾ ਨਹੀਂ ਨਨਾਣਾ ਨੇ, ਸੱਸ ਨੇ, ਸਹੁਰੇ ਨੇ, ਕਿੰਨੇ ਮਾਰਿਆ, ਇਹ ਸਾਨੂੰ ਨਹੀਂ ਹੁਣ ਪਤਾ, ਇਹ ਹੁਣ ਬਿਆਨਾਂ ਤੇ ਪਤਾ ਲੱਗੇਗਾ।
ਇਸ ਤੋਂ ਪਹਿਲਾਂ ਕੋਈ ਲੜਕੀ ਨੇ ਆਪਣੇ ਪਰਿਵਾਰ ਨੂੰ ਕੋਈ ਕਿਹਾ ਕਿ ਮੇਰੇ ਨਾਲ ਕੋਈ ਪਰਿਵਾਰ, ਮਤਲਬ ਸਹੁਰਾ ਪਰਿਵਾਰ ਕੋਈ ਤੰਗ ਕਰਦਾ, ਪਰੇਸ਼ਾਨ ਕਰਦਾ?
ਮਤਲਬ ਉਹ ਰਹਿੰਦੀ ਸੀਗੀ ਤੇ ਘਰ ਗੱਲ ਨਹੀਂ ਸੀ ਦੱਸਦੀ, ਮੰਮਾ ਆਪਣੀ ਨੂੰ ਕੋਈ ਗੱਲ ਦੱਸਦੀ ਸੀ, ਮੰਮਾ ਸਾਨੂੰ ਕੋਈ ਗੱਲ ਨਹੀਂ ਸੀ ਉਹਦੀ ਦੱਸਦੀ ਪਈ, ਪਰੇਸ਼ਾਨ ਰਹਿੰਦੀ ਸੀਗੀ ਉਹ, ਮਤਲਬ ਉਹਨੂੰ ਪਰੇਸ਼ਾਨ ਕਰਦੇ ਸੀਗੇ।
ਤੁਹਾਨੂੰ ਲੱਗਦਾ ਕਿ ਲੜਕੀ ਮਾਰਿਆ ਗਿਆ?
ਮਾਰਿਆ ਗਿਆ ਆ। ਆਪ ਨਹੀਂ ਉਹ ਸਾਡੀ ਬੇਟੀ ਆਪ ਇਹ ਕੰਮ ਕਰਨ ਵਾਲੀ ਨਹੀਂ ਹੈਗੀ। ਪੜ੍ਹੀ ਲਿਖੀ ਬੱਚੀ ਸੀਗੀ, ਉਹ ਕਿਹੜੀ ਅਨਪੜ੍ਹ ਸੀਗੀ ਕਿ ਜਿਹਨੇ ਇਹ ਕੁਝ ਕਰਨਾ, ਤੇ ਹੋ ਸਕਦਾ ਉਹਦੇ ਕੋਲੋਂ ਦਾਜ ਹੀ ਮੰਗਦੇ ਹੋਣ।
ਅੱਛਾ ਜੀ, ਮੌਕੇ ਤੇ ਹੁਣ ਪੁਲਿਸ ਆ ਗਈ ਜੀ?
ਹਾਂਜੀ, ਆ ਗਈ ਹੈ।
ਪੁਲਿਸ ਨੇ ਤੁਹਾਡੇ ਨਾਲ ਕੋਈ ਗੱਲਬਾਤ ਹੋਈ ਤੁਹਾਡੇ ਨਾਲ?
ਨਹੀਂ, ਅਜੇ ਨਹੀਂ, ਅਜੇ ਅੰਦਰ ਹੀ ਆ, ਅਜੇ ਅੰਦਰ ਉਹਨਾਂ ਦੇ ਬਿਆਨ ਲੈਂਦੇ ਪਏ ਆ।
ਤੇ ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਇਨਸਾਫ ਚਾਹੁੰਦੇ ਆ ਕਿ ਸਾਡੀ ਬੇਟੀ ਦਾ ਇਨਸਾਫ ਮਿਲਣਾ ਚਾਹੀਦਾ ਹੈ। ਸਾਡੀ ਬੱਚੀ ਪੜ੍ਹੀ ਲਿਖੀ ਸੀ, ਉਹਦੇ ਵਿੱਚ ਕੋਈ ਕਮੀ ਪੇਸ਼ੀ ਨਹੀਂ ਹੈਗੀ ਵੀ ਇਹ ਸਾਨੂੰ ਇਨਸਾਫ ਮਿਲੇ ਵੀ ਇਹ ਕੀ ਕਾਰਨ ਆ, ਇਹਨਾਂ ਨੂੰ ਸਜ਼ਾ ਹੋਣੀ ਚਾਹੀਦੀ ਵੱਧ ਤੋਂ ਵੱਧ।
ਮੇਰਾ ਨਾਮ ਨਰਿੰਦਰ ਸਿੰਘ ਹੈ ਜੀ।
ਤੇ ਜਿਹੜੀ ਇਹ ਲੜਕੀ, ਕੀ ਤੁਹਾਡਾ ਰਿਸ਼ਤਾ ਉਹਦੇ ਨਾਲ?
ਮੇਰੀ ਭਤੀਜੀ ਹੈ ਜੀ।
ਤੇ ਕਿਹੜੀ ਜਗ੍ਹਾ ਤੇ ਰਹਿਣ ਵਾਲੇ ਸੀ?
ਅਸੀਂ ਦਸ਼ਮੇਸ਼ ਨਗਰ ਲੋਲਾ ਜੀ।
ਤੇ ਅੱਜ ਤੁਹਾਨੂੰ ਕਾਲ ਕੀਤੀ ਗਈ ਲੜਕੇ ਪਰਿਵਾਰ ਵੱਲੋਂ?
ਹਾਂਜੀ, ਕਾਲ ਕੀਤੀ ਗਈ ਆ ਵੀ।
ਕੀ ਕਿਹਾ ਗਿਆ? ਅੱਛਾ ਜੀ।
ਅਸੀਂ ਉਦੋਂ ਭੱਜੇ ਆਏ ਆ ਸਾਰਾ ਪਰਿਵਾਰ।
ਅੱਛਾ ਜੀ।
ਜਾਂ ਵੇਖਿਆ ਆਣ ਕੇ ਤੇ ਇਹਨਾਂ ਲਾਹ ਲਿਆ ਉੱਤੋਂ ਇਹ ਲੜਕੀਆਂ ਨੇ।
ਆਹੋ, ਮਾਰੀ ਗਈ ਆ, ਫਾਹ ਕਿਉਂ ਲੈ ਲਿਆ ਤੇ ਮਾਰ ਦਿੱਤੀ ਗਈ ਆ।
ਤੇ ਜਾਂ ਆਂਦੇ ਇੱਥੇ ਇੱਥੇ ਆ ਕੇ ਤੇ ਜੇ ਜਨਾਬ ਪੱਖੇ ਨਾਲ ਫਾਹ ਲਿਆ ਵਾ, ਪੱਖੇ ਦਾ ਕੋਈ ਫਰ ਵਿੰਗਾ ਹੋਣਾ ਚਾਹੀਦਾ।
ਜਿਹੜਾ ਖੋਖਾ ਜਿਹਾ ਹੁੰਦਾ ਉਹ ਵਿੰਗਾ ਹੋਣਾ ਚਾਹੀਦਾ। ਪੱਖੇ ਦਾ ਕੋਈ ਨੁਕਸਾਨ ਨਹੀਂ ਹੋਇਆ।
ਕਿੰਨੇ ਸਾਲ ਹੋ ਗਏ ਲੜਕੀ ਨੂੰ ਵਿਆਹ ਨੂੰ?
1.5 ਸਾਲ।
ਤੇ ਲੜਕੀ ਦੇ ਕੋਈ ਬਾਲ ਬੱਚਾ ਵੀ ਹੋਣ ਵਾਲਾ ਸੀ?
ਬੱਚਾ ਹੋਣ ਵਾਲਾ ਜੀ, 3 ਮਹੀਨੇ ਪ੍ਰੈਗਨੈਂਟ।
ਤੁਸੀਂ ਜਦੋਂ ਆ ਕੇ ਵੇਖਿਆ, ਤੁਹਾਨੂੰ ਕੀ ਲੱਗਦਾ ਕਿ
ਆਦੇ ਵੀ ਇੱਕ ਰੱਸੀ ਹੋਵੇ, ਕਿਤੇ ਹੋਰ ਵੀ ਹੋਵੇ, ਗਲੇ ਤੇ ਹੀ ਆ, ਹੋਰ ਕਿਤੇ ਨਿਸ਼ਾਨ।
ਇਸ ਤੋਂ ਪਹਿਲਾਂ ਲੜਕੀ ਨੇ ਤੁਹਾਡੇ ਨਾਲ ਜਾਂ ਆਪਣੀ ਮਾਤਾ ਨਾਲ ਜਾਂ ਕਿਸੇ ਭੈਣ ਭਰਾ ਨਾਲ ਕੋਈ ਗੱਲ ਸਾਂਝੀ ਕੀਤੀ ਹੋਵੇ ਕਿ ਉਹਨੂੰ ਕਿਸੇ ਤੰਗ ਕੀਤਾ ਗਿਆ ਜਾਂ ਪਰੇਸ਼ਾਨ ਕੀਤਾ ਗਿਆ?
ਇਹਨਾਂ ਕੀਤੀ। ਨਨਾਨਾ ਤੇ ਤੰਗ ਕਰਦੀਆਂ ਆਣ ਕੇ ਵੀ ਸਾਰਾ ਤਾਂ ਪਰਿਵਾਰ ਪਰੇਸ਼ਾਨ ਕਰਦਾ ਸੀ ਤੇ ਜੇ ਸੀ ਪਿੱਛੋਂ ਤੇ।
ਕਿਹੜੀ ਗੱਲੋਂ? ਕਿਸ ਵਜ੍ਹਾ?
ਗੱਲ ਦਾ ਹੁਣ ਕੋਈ ਪਤਾ ਹੀ ਨਹੀਂ ਗਾ ਤੇ ਗੱਲ ਦਾ ਇਹਨੂੰ ਕੀ ਪਤਾ, ਉਹਨੇ ਦੱਸਿਆ ਹੀ ਨਹੀਂ ਕੋਈ ਗੱਲ ਦਾ।
ਤੇ ਹੁਣ ਮੌਕੇ ਤੇ ਪੁਲਿਸ ਪਹੁੰਚੀ?
ਹਾਂਜੀ, ਪੁਲਿਸ ਵਾਲੇ ਜੀ।
ਪੁਲਿਸ ਨਾਲ ਤੁਹਾਡੀ ਕੀ ਗੱਲਬਾਤ ਹੋਈ? ਉਹਨਾਂ ਨੇ ਕੀ ਆਸ਼ਵਾਸਨ ਦਿੱਤਾ ਤੁਹਾਨੂੰ?
ਉਹ ਆਂਦੇ ਇਨਸਾਫ ਮਿਲੂਗਾ।
ਕੁਲਦੀਪ ਸਿੰਘ ਜੀ।
ਸਰ, ਕਿੱਥੇ ਡਿਊਟੀ ਕਰਦੇ ਹੋ?
ਡਿਊਟੀ ਮੇਰੀ ਇੱਥੇ ਦਰਬਾਰ ਸਾਹਿਬ IGPC 'ਚ ਆ ਜੀ।
ਤੇ ਸਰ, ਅੱਜ ਰੁਪਿੰਦਰ ਕੌਰ ਤੁਹਾਡੀ ਨੂੰਹ ਨੇ ਸੁਸਾਈਡ ਕੀਤਾ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਉਹਦੇ ਜੀ ਵੇਖੋ, ਸਾਡਾ ਤੇ ਘਰ ਹੀ ਗਰਕ ਹੋ ਗਿਆ ਜੀ। ਉਹਦੇ ਮੂੰਹ ਵੱਲੇ ਵੇਖਣਾ ਹੈ ਆ ਕੇ, ਚਾਰ ਜੀ ਆ ਅਸੀਂ ਘਰ 'ਚ, ਤੇ ਅਸੀਂ ਤੇ ਡਿਊਟੀ ਤੋਂ ਆਉਣਾ ਤੇ ਉਹਦੇ ਮੂੰਹ ਵੱਲੇ ਵੇਖਣਾ ਆ ਕੇ, ਤੇ ਸਾਡਾ ਤੇ ਬੇੜਾ ਹੀ ਲੁੱਟਿਆ ਗਿਆ ਜੀ।
ਰਾਤ ਸਰ ਉਹ ਮਤਲਬ ਕਿ ਤੁਹਾਡੀ ਨੂੰਹ ਤੇ ਲੜਕਾ ਮਤਲਬ ਕਿ ਬਿਲਕੁਲ ਸਹੀ ਸਲਾਮਤ ਸੁੱਤੇ ਸੀ?
ਬਿਲਕੁਲ ਜੀ, ਕੋਈ ਗੱਲ ਨਹੀਂ ਇਹੋ ਜੀ, ਨਾ ਕੋਈ ਸਾਡੇ 'ਚ ਕੋਈ ਤੂੰ ਤੂੰ ਮੈਂ ਮੈਂ ਹੋਈ, ਕੋਈ ਇਹੋ ਜੀ ਗੱਲ ਹੀ ਨਹੀਂ ਕੋਈ।
ਤੇ ਸਵੇਰੇ ਤੁਹਾਨੂੰ ਕਿੰਨੇ ਵਜੇ ਪਤਾ ਲੱਗਾ ਜਾਂ ਕਿਹੜੇ ਪਰਿਵਾਰ ਦੇ ਮੈਂਬਰ ਨੂੰ ਪਤਾ ਲੱਗਾ?
ਸਵੇਰੇ ਜੀ ਮੈਂ ਤੇ ਸਵੇਰੇ ਤੇ ਮੈਂ ਡਿਊਟੀ ਤੇ ਹਾਂ ਜੀ, ਤੇ ਉਹ ਇੱਥੇ ਮੁੜ ਕੇ ਬੇਟੀ ਵੱਡੀ ਤੇ ਉਹ ਗਿਆ ਸੀਗੇ ਉੱਥੇ ਸ਼ਹੀਦਾਂ ਸਾਹਿਬ ਗਏ ਘਰ ਦੇ ਵੀ, ਉੱਥੋਂ ਆਇਆ ਤੇ ਇਹਨਾਂ ਰੂਟੀਨ ਸੀ ਵੀ ਇਹਨਾਂ ਸਵੇਰੇ ਪਾਠ ਕਰਕੇ 8:45 ਵਜੇ ਥੱਲੇ ਆਉਣਾ ਵਾ, ਆਪਦਾ ਨਿਤਨੇਮ ਕਰਕੇ ਸਾਰਾ, ਤੇ ਆ ਕੇ ਮੁੜ ਕੇ ਰੋਟੀ ਪਾਣੀ ਇਹਨਾਂ ਕਰ ਲੈਣਾ, ਤੇ ਮੰਮੀ ਉਹਨਾਂ ਦੀ ਕੰਮ ਕਰ ਲੈਂਦੀ।
ਤੇ ਉਹਨਾਂ ਨੇ ਤੋਂ ਕਿਹਨਾਂ ਨੇ ਜਾ ਕੇ ਬੂਹਾ ਖੋਲਿਆ ਸੀਗਾ ਪਹਿਲਾਂ?
ਇਹਨਾਂ ਮੁੜ ਕੇ ਉਹ ਬੇਟੀਆਂ ਇਹਨਾਂ ਨੇ ਜਾ ਕੇ ਜਦੋਂ ਬੂਹਾ ਵੇਖਿਆ ਤੇ ਬੂਹਾ ਲੌਕ ਸੀਗਾ, ਇਹਨਾਂ ਮੁੜ ਕੇ ਜਦੋਂ ਲੌਕ ਲਾਇਆ ਤੇ ਉਹ ਕੀਤੀ।
ਲੜਕੀ ਦੇ ਪੇਕਾ ਪਰਿਵਾਰ ਵੱਲੋਂ ਇਲਜ਼ਾਮ ਲਗਾਏ ਗਏ ਨੇ ਕਿ ਉਹਦਾ ਗਲਾ ਘੋਟ ਕੇ ਮਾਰਿਆ ਗਿਆ, ਤੁਸੀਂ ਕੀ ਕਹਿਣਾ ਚਾਹੋਗੇ?
ਨਹੀਂ ਜੀ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ, ਨਾ ਕੋਈ ਅਸੀਂ ਇਹੋ ਜਿਹਾ ਕੰਮ ਕੀਤਾ।
ਠੀਕ।
ਅਸੀਂ ਗੁਰੂ ਘਰ
ਲੜਕੀ ਦਾ ਕੋਈ ਝਗੜਾ ਤੁਹਾਡੇ ਨਾਲ ਜਾਂ ਉਹਦੇ ਜਾਂ ਨਨਾਨਾ ਨਾਲ ਜਾਂ ਕਿਸੇ ਨਾਲ, ਸੱਸ ਨਾਲ ਕੋਈ ਹੈ ਸੀ?
ਨਾ ਜੀ ਨਾ, ਕੋਈ ਝਗੜਾ ਨਹੀਂ, ਮੈਂ ਨਾ ਵੀ ਕੋਈ ਵੀ ਝਗੜਾ ਨਹੀਂ ਸਾਡਾ, ਨਾ ਕੋਈ ਅਸੀਂ ਜਦੋਂ ਵਿਆਹ ਕੀਤਾ ਉਦੋਂ ਵੀ ਕੋਈ ਇਹਨਾਂ ਤੋਂ ਮੰਗ ਨਹੀਂ ਕੀਤੀ। ਆ ਵਿਚੋਲਾ ਸਾਹਿਬ ਵੀ ਖਲੋਤੇ ਆ, ਇਹਨਾਂ ਨੂੰ ਪੁੱਛ ਲਓ। ਅਸੀਂ ਆਖਿਆ ਵੀ ਤੁਸੀਂ ਘਰੇ ਆਪਦੇ ਕਰੋ, ਅਸੀਂ ਪੰਜ ਬੰਦੇ ਆਖੋ, ਦੋ ਬੰਦੇ ਆਖੋ, ਦੋ ਆਉਣ ਨੂੰ ਤਿਆਰ ਆ।
ਉੱਥੋਂ ਇਤਲਾਹ ਮਿਲੀ ਸੀ ਵੀ ਇੱਕ ਲੇਡੀ ਹੈ ਰੁਪਿੰਦਰ ਕੌਰ, ਰੁਪਿੰਦਰ ਕੌਰ ਵਾਈਫ ਆਫ ਇੰਦਰਜੀਤ ਸਿੰਘ, ਉਹਦੇ ਜਿਹੜੇ ਅੱਜ ਉਹਦੇ ਸੰਬੰਧ 'ਚ ਇੱਥੇ ਆਏ ਆ ਜੀ, ਇਨਵੈਸਟੀਗੇਸ਼ਨ ਕਰ ਰਹੇ ਆ, ਮੌਕਾ ਵੇਖ ਲਿਆ।
ਸਰ, ਕੀ ਨਾਂ ਸੀ ਲੜਕੀ ਦਾ?
ਰੁਪਿੰਦਰ ਕੌਰ ਹੈ ਜੀ, ਰੁਪਿੰਦਰ ਕੌਰ ਵਾਈਫ ਆਫ ਇੰਦਰਜੀਤ ਸਿੰਘ।
ਤੇ ਕਿੰਨਾ ਕੁ ਚਿਰ ਸਰ ਹੋ ਗਿਆ ਇਹ ਵਿਆਹ ਨੂੰ?
ਵਿਆਹ ਨੂੰ ਕਰੀਬ 1 ਸਾਲ ਦੇ ਕਰੀਬ ਹੋਇਆ, 26 ਕੁ ਸਾਲ ਉਮਰ ਹੈ।
ਲੜਕੀ ਪ੍ਰੈਗਨੈਂਟ ਵੀ ਦੱਸੀ ਜਾ ਰਹੀ?
ਹਾਂਜੀ, ਦੱਸਿਆ ਇਹਨਾਂ ਨੇ। ਹਾਂਜੀ।
ਸਰ, ਮੁੱਢਲੀ ਤਫਤੀਸ਼ ਤੋਂ ਕੀ ਲੱਗਦਾ ਨੂੰ ਮਾਰਿਆ ਗਿਆ?
ਬਾਕੀ ਦੇਖਦੇ ਆ, ਬਿਆਨ ਲਿਖਾਉਣਗੇ, ਫਿਰ ਉਹਦੇ ਮੁਤਾਬਕ ਕਾਰਵਾਈ ਕਰਦੇ ਆ।
ਬਰਾਮਦ ਹੋ ਗਈ?
ਹਾਂਜੀ।
ਤੇ
ਸਰ, ਪੇਕਾ ਪਰਿਵਾਰ ਵੱਲੋਂ ਵੀ ਆਰੋਪ ਲਗਾਏ ਗਏ ਨੇ ਕਿ ਉਹਦਾ ਉਹਦੀ ਹੱਤਿਆ ਕੀਤੀ ਗਈ ਹੈ ਜੀ, ਕੀ ਕਹਿਣਾ ਚਾਹੁੰਦੇ?
ਇਹ ਮੈਟਰ ਆਫ ਇਨਵੈਸਟੀਗੇਸ਼ਨ ਹੈ ਜੀ, ਦੇਖਦੇ ਆ, ਜੋ ਵੀ ਪਾਇਆ ਗਿਆ ਉਹਦੇ ਮੁਤਾਬਕ ਕਾਰਵਾਈ ਕੀਤੀ ਜਾਊਗੀ।
ਸਰ, ਇਹ ਜਿਹੜਾ ਲੜਕੀ ਨੂੰ ਜਦੋਂ ਮਤਲਬ ਇਹਨਾਂ ਨੂੰ ਕਿਸ ਤਰ੍ਹਾਂ ਪਤਾ ਲੱਗਾ ਲੜਕੀ ਦੇ ਅੰਦਰ?
ਇੱਕ ਪਰਿਵਾਰ ਨੂੰ ਫੋਨ ਗਿਆ ਸੀ ਇੱਥੋਂ, that's why ਉਹ ਇੱਥੇ ਪਹੁੰਚੇ ਆ।
ਇਹਨਾਂ ਨੇ ਬੂਹਾ ਤੋੜ ਕੇ ਉਹਨੂੰ ਕੱਢਿਆ ਲੜਕੀ ਨੂੰ?
ਹਾਂਜੀ, ਨਨਾਣਾ ਘਰੇ ਸੀਗੀ, ਉਹਨਾਂ ਨੂੰ ਪਤਾ ਲੱਗਿਆ ਵੀ ਜਦੋਂ ਟਾਈਮ ਸਵੇਰੇ 9 ਵੱਜ ਗਏ, ਉਹਨੇ ਚਾਹ ਚੂਹ ਪੀਣ ਲਈ ਨਹੀਂ ਥੱਲੇ ਆਈ, ਤੇ ਜਦੋਂ ਉਹਨੇ ਜਾ ਕੇ ਦੇਖਿਆ ਦਰਵਾਜ਼ਾ ਅੰਦਰੋਂ ਲੌਕ ਸੀਗਾ। ਫਿਰ ਉਹ ਖੋਲ੍ਹ ਕੇ,
ਸਰ, ਦਰਵਾਜ਼ੇ ਦੇ ਬਾਹਰੋਂ ਕੋਈ ਫੋਰਸਲੀ ਉਹਨੂੰ ਤੋੜ ਕੇ ਉਹਨੂੰ ਵੇਖਿਆ ਗਿਆ ਕਿ ਉਹ?
ਹਾਂਜੀ, ਫਿਰ ਖੋਲ੍ਹਿਆ ਜੀ, ਫੋਰਸਫੁਲੀ ਖੋਲ੍ਹਿਆ ਦਰਵਾਜ਼ਾ, ਖੋਲ੍ਹ ਕੇ ਜਦੋਂ ਦੇਖਿਆ ਤੇ ਫਿਰ ਅੰਦਰ।
ਹੁਣ ਸਰ, ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾਏਗੀ?
ਬਿਆਨ ਕਲਮਬੰਦ ਕੀਤੇ ਜਾ ਰਹੇ ਜੀ, FIR ਦਰਜ ਕੀਤੀ ਜਾ ਰਹੀ ਹੈ।